ਅੱਜ ਸੈਟਰਡੇ ਜਦੋਂ ਮੈਂ ਸੋ ਕੇ ਉੱਠੀ, ਮੈਂ ਸਭ ਤੋਂ ਪਹਿਲਾਂ ਥੱਲੇ ਗਈ। ਮੈਂ ਸੋਚਿਆ ਵੀ ਮੈਂ ਚੈੱਕ ਕਰਾਂ ਅੱਜ ਨਹੀਂ ਕੀ ਬਣਾਉਣਾ। ਅੱਜ ਸੀਗੇ ਛੋਲੇ ਭਟੂਰੇ, ਜੋ ਤਾਂ ਵੈਸੇ ਹੀ ਮੇਰੇ ਨੱਕ ਥੱਲੇ ਨਹੀਂ ਆਉਂਦੇ। ਫਿਰ ਮੈਂ ਸੋਚਿਆ ਚਲੋ ਬਾਹਰ ਚੱਲਦੀ ਹਾਂ, ਕੁਝ ਖਾ ਕੇ ਆਉਂਦੀ ਹਾਂ। ਹੈਲੋ एवਰੀਵਨ, ਮੇਰਾ ਨਾਮ ਆਰਤੀ ਹੈ ਅਤੇ ਮੈਂ ਹਿਮਾਚਲ ਦੀ ਰਹਿਣੇ ਵਾਲੀ ਹਾਂ, ਬਟ ਹਾਲ ਫਿਲਹਾਲ ਮੈਂ ਬੈਂਗਲੌਰ ਰਿਹਾ ਕਰਦੀ। ਫਿਰ ਮੈਂ ਇੱਕ ਛੋਟੀ ਜਿਹੀ ਦੁਕਾਨ ਲੱਭੀ, ਉੱਥੇ ਬਹਿ ਕੇ ਵੋਂਡਾ ਖਾਧਾ ਚਟਨੀ ਨਾਲ। ਇੱਥੇ ਇਹਨੂੰ ਵੋਂਡਾ ਕਹਿੰਦੇ ਅਤੇ ਸਾਡੇ ਵੱਲ ਤਾਂ ਇਹ ਬਣਦੇ ਹੀ ਨਹੀਂ। ਫਿਰ ਲਾਗੇ ਪੌਂਡ ਸੀਗਾ, ਮੈਂ ਸੋਚਿਆ ਸਾਰੇ ਘੁੰਮ ਰਹੇ ਈਵਨਿੰਗ ਟਾਈਮ, ਮੈਂ ਵੀ ਦੇਖਦੀ ਹਾਂ। ਈਵਨਿੰਗ ਵਿਊ ਕਾਫੀ ਜ਼ਿਆਦਾ ਘੈਂਟ ਸੀਗਾ ਯਾਰ, ਮੇਰਾ ਮਾਈਂਡ ਬੜਾ ਰਿਲੈਕਸ ਹੋਇਆ। ਮੈਂ ਸੋਚਿਆ ਯਾਰ ਮੋਰਨਿੰਗ 'ਚ ਕਦੀ ਕਦੀ ਘੁੰਮਣ ਆਇਆ ਕਰਾਂ। ਫਿਰ ਮੈਂ ਰੂਮ 'ਚ ਗਈ, ਕੱਪੜੇ ਭਿੱਜਣੇ ਪਾਏ। ਆਲਮੋਸਟ ਇਸ ਟਾਈਮ 9:30 PM ਹੋ ਚੁੱਕੇ ਸੀਗੇ ਜਦੋਂ ਮੈਂ ਨਹਾਉਣਾ ਸੀਗਾ। ਅਤੇ ਫਿਰ ਮੈਂ ਕੱਪੜੇ ਭਿੱਜਣੇ ਪਾਏ ਇਹ ਸੋਚ ਕੇ ਕਿ ਯਾਰ ਵਾਸ਼ਿੰਗ ਮਸ਼ੀਨ 'ਚ ਕੌਣ ਪਾਵੇ, ਕਿਉਂਕਿ ਖਰਾਬ ਹੋ ਜਾਣੇ ਹੈ ਵੀ ਮੇਰੇ ਸਾਰੇ ਟੋਪ 'ਤੇ। ਫਿਰ ਉਸ ਤੋਂ ਬਾਅਦ ਮੈਂ ਸੋਚਿਆ ਇੰਨੀ ਦੇਰ ਵਿੱਚ ਮੈਂ ਆਪਣਾ ਪਪਾਇਆ ਕੱਟ ਕੇ ਰੱਖ ਲੈਂਦੀ ਹਾਂ, ਜੋ ਕਿ ਮੈਂ ਬ੍ਰੇਕਫਾਸਟ ਕਰਨਾ ਸੀਗਾ ਅੱਜ ਓਟਸ ਨਾਲ। ਅਤੇ ਪਪਾਇਆ ਕੱਟਿਆ, ਫਿਰ ਉਸ ਤੋਂ ਬਾਅਦ ਮੈਂ ਆਪਣੀ ਮੰਮੀ ਨਾਲ ਥੋੜ੍ਹੀਆਂ ਬਹੁਤੀਆਂ ਗੱਪਾਂ ਸ਼ੱਪਾਂ ਮਾਰੀਆਂ। ਫਿਰ ਮੈਂ ਨਹਾ ਧੋ ਕੇ ਓਟਸ ਖਾਧੇ ਅਤੇ ਵਿੱਚ ਉਹਨਾਂ ਵਿੱਚ ਮੈਂ ਸੀਡਸ ਪਾ ਰਹੀ ਸੀਗੀ। ਸੀਡਸ I think ਕਾਫੀ ਜ਼ਿਆਦਾ ਵਧੀਆ ਹੈ, ਓਮੇਗਾ 6 ਮਿਲਦਾ ਸਾਨੂੰ ਸੀਡਸ ਤੋਂ, ਅਤੇ ਨਾਲ ਸੀਗਾ ਪਪਾਇਆ। ਫਿਰ ਮੈਂ ਆਪਣੀ ਰੂਮਮੇਟ ਨਾਲ ਗੱਪਾਂ ਮਾਰੀਆਂ, ਉਹਦੀ ਇੰਟਰਨਸ਼ਿਪ ਆਲਮੋਸਟ ਕੰਪਲੀਟਿਡ ਹੈ ਅਤੇ ਉਹ ਜਾਣੇ ਵਾਲੀ ਹੈ ਇਸੀ ਮੰਥ ਦੇ ਐਂਡ ਵਿੱਚ। ਮੈਨੂੰ ਫਿਕਰ ਪਈ ਹੋਈ ਆ ਵੀ ਪਤਾ ਨਹੀਂ ਹੁਣ ਕਿਹੜੀ ਨਵੀਂ ਰੂਮਮੇਟ ਨੇ ਆਉਣਾ, ਇਹ ਤਾਂ ਵਧੀਆ ਸੀਗੀ। ਅਤੇ ਬਸ ਅੱਜ ਦੀ ਵੀਡੀਓ 'ਚ ਇੰਨਾ ਹੀ। ਖਾ ਪੀ ਕੇ ਮੈਂ ਦੂਜੀ ਵਾਰ ਫੇਰ ਸੋ ਗਈ ਸੀ। Bye bye.